ਉਹ ਸੁਣੋ ਭਰਾਵੋ ਸੁਣੋ ਬੇਲਗੋ ਸੁਣੋ ਮੈਂ ਹਾਲ ਸੁਣਾਵਾਂ, ਉਹ ਸੁਣ ਕੇ ਦੱਸੋ ਯਾਰੋ ਕਿਹੜੇ ਢੱਠੇ ਖੂਹ ਵਿੱਚ ਜਾਵਾਂ। ਹੋ ਇੱਕ ਦਿਲ ਕਰਦਾ ਰੱਬ ਨੂੰ ਫੜ ਕੇ ਰੱਜ ਕਟਾਪਾ ਲਾਵਾਂ, ਵੱਖੀਆਂ ਭੰਨਾਂ ਧੌਣ ਮਰੋੜਾਂ ਇਹਦਾ ਮੁਰਗ ਬਣਾਵਾਂ। ਕਿਹਾ ਸੀ ਰੱਬ ਨੂੰ ਵਿਆਹ ਕਰਵਾ ਦੇ ਰੱਜ ਕੇ ਤਰਲਾ ਪਾਇਆ, ਪਰ ਇਸ ਰੱਬ ਦੇ ਪੁੱਤ ਨੇ ਮੇਰਾ ਉਲਟਾ ਸਿਰ ਮੜਵਾਇਆ। ਉਹ ਖੀਖੀ ਕਰਦੀ ਹੱਸੇ ਜਿੱਦਾਂ ਗੇਰ ਗੱਡੀ ਦਾ ਅੜਿਆ, ਉਹ ਗੁੱਸੇ ਹੋ ਜਾਏ ਇਦਾਂ ਲੱਗੇ ਜਿਵੇਂ ਕਰੇਲਾ ਸੜਿਆ। ਉਹ ਲੋਕੋ ਹੱਸਿਓ ਨਾ, ਉਹ ਵਿਆਹ ਕਰਵਾ ਕੇ ਵੇਖ ਲਿਆ ਮੈਂ ਸ਼ਾਦੀ ਕਿਹਨੂੰ ਕਹਿੰਦੇ, ਵਿਆਹ ਕਰਵਾ ਕੇ ਵੇਖ ਲਿਆ ਮੈਂ ਸ਼ਾਦੀ ਕਿਹਨੂੰ ਕਹਿੰਦੇ। ਉਹ ਮੂੰਹ ਵਿੱਚ ਪੈਣ ਪਰੌਂਠੇ ਤੇ ਉੱਤੋਂ ਸਿਰ ਵਿੱਚ ਛਿੱਤਰ ਪੈਂਦੇ, ਉਹ ਮੂੰਹ ਵਿੱਚ ਪੈਣ ਪਰੌਂਠੇ ਤੇ ਉੱਤੋਂ ਸਿਰ ਵਿੱਚ ਛਿੱਤਰ ਪੈਂਦੇ, ਬੇਲੀਓ ਸਿਰ ਵਿੱਚ ਛਿੱਤਰ ਪੈਂਦੇ। ਇਹ ਗਾਣਾ ਮੇਲ ਮਿੱਤਰ ਦਾ ਆ। ਤੁਸੀਂ ਜਿਹੜੇ ਬੰਦੇ ਨੇ ਸਰਪੰਚ ਫਿਲਮ ਦੇਖੀ ਉਹ ਸਾਲ ਜਿਹੜੀ 1982 ਚ ਰਿਲੀਜ਼ ਹੋਈ ਸੀ, ਉਹਨਾਂ ਦੇ ਗਾਣਾ ਮੈਨੂੰ ਲੱਗਦਾ ਤਕਰੀਬਨ ਯਾਦ ਹੀ ਹੋਊਗਾ, ਕਿਉਂਕਿ ਉਸ ਟਾਈਮ ਇਸ ਫਿਲਮ ਦੀਆਂ, ਉਸ ਟਾਈਮ ਸਰਪੰਚ ਫਿਲਮ ਦੀਆਂ ਦੋ ਖਾਸੀਅਤ ਸੀ ਜਿਹਦੇ ਕਰਕੇ ਸਰਪੰਚ ਫਿਲਮ ਬੁਲੰਦੀਆਂ ਨੂੰ ਛੂਹ ਗਈ ਸੀ। ਦੋ ਗੱਲਾਂ ਕਿਹੜੀਆਂ ਸੀ? ਇੱਕ ਤਾਂ ਮੇਲ ਮਿੱਤਰ ਨੇ ਇੱਕ ਅਮਰੀਕਨ ਕੁੜੀ ਨੂੰ ਇੰਟਰੋਡਿਊਸ ਕੀਤਾ ਸੀ ਆਪਣੇ ਨਾਲ, ਔਰ ਉਹਦੇ ਇਹੋ ਜਿਹੇ ਵਲਗਰ ਸੀਨ ਸੀਗੇ, ਇਹੋ ਜਿਹੇ ਫਿਲਮ ਦੇ ਵਿੱਚ ਉਹਨੇ ਕਾਸਟਿਊਮ ਪਾਈਆਂ ਸੀ, ਸਵਿਮਿੰਗ ਕਾਸਟਿਊਮ ਪਾਈਆਂ ਸੀਗੀਆਂ, ਤੇ ਵੈਸੇ ਵੀ ਪਿੰਡ ਦੇ ਵਿੱਚ ਜਿਹੜੇ ਸੀਨ ਕੀਤੇ ਗਏ ਸੀ ਉਹ ਧੜੱਲੇ ਨਾਲ ਵਾਇਰਲ ਹੋਏ ਸੀ। ਮਤਲਬ ਕਹਿਣ ਦਾ ਮਤਲਬ ਗੱਲਾਂ ਬਾਤੀ ਨਾਲ ਵਾਇਰਲ। ਉਦੋਂ ਸੋਸ਼ਲ ਮੀਡੀਆ ਨਹੀਂ ਸੀ ਹੁੰਦਾ, ਜਿਹੜਾ ਵੀ ਬੰਦਾ ਫਿਰ ਥੀਏਟਰ 'ਚ ਫਿਲਮ ਦੇਖ ਕੇ ਆਉਂਦਾ ਸੀਗਾ ਜਾਂ ਜਿੱਥੇ ਸ਼ੂਟਿੰਗ ਹੋਈ ਸੀ ਉਸ ਜਗ੍ਹਾ 'ਤੇ ਕੀ ਘਸਮਾਨ ਪਿਆ ਸੀ, ਕਿਵੇਂ ਲੋਕਾਂ ਨੇ ਮੂੰਹੋਂ ਤੂੰਹੀ ਇਹ ਗੱਲਾਂ ਵਾਇਰਲ ਹੋਈਆਂ ਸੀਗੀਆਂ। ਤੇ ਦੂਸਰਾ ਜਿਹੜਾ ਇਸ ਫਿਲਮ ਦਾ ਜਿਹੜਾ ਮੇਨ ਕ੍ਰੈਡਿਟ ਦਿੱਤਾ ਗਿਆ ਸੀ, ਉਹ ਦਿੱਤਾ ਗਿਆ ਸੀ ਯੋਗੇਸ਼ ਛਾਬੜਾ ਦੇ ਉਸ ਦਰਦ ਭਰੇ Song ਨੂੰ, ਉਸ ਸ਼ਰਾਬੀ ਵਾਲੇ Song ਨੂੰ, ਜਿਹਦੇ ਬੋਲ ਸੀ ਨਹੀਂ ਭੁੱਲਣਾ ਵਿਛੋੜਾ ਮੈਨੂੰ ਤੇਰਾ, ਸਾਰੇ ਦੁੱਖ ਭੁੱਲ ਜਾਣਗੇ। ਇਹ ਗਾਣਾ ਔਰ ਦੂਸਰਾ ਸਰਪੰਚ ਫਿਲਮ ਦਾ ਮੇਲ ਮਿੱਤਰ ਦੇ ਨਾਲ ਉਹ ਬਾਹਰਲੀ ਕੁੜੀ, NRI ਕੁੜੀ, ਵਿਦੇਸ਼ੀ ਕੁੜੀ, ਗੋਰੀ ਕੁੜੀ, ਇਹ ਦੋਵਾਂ ਨੇ ਫਿਲਮ ਨੂੰ ਇਸ ਲੈਵਲ ਤੇ ਲੈ ਗਏ। ਮਤਲਬ ਇਹ ਗੱਲ ਨਹੀਂ ਹੈਗੀ ਕਿ ਬਈ ਇਹ ਦੋਏ ਗੱਲਾਂ ਸੀਗੀਆਂ। ਤੀਸਰਾ ਇਸ ਫਿਲਮ ਦਾ ਮਿਊਜ਼ਿਕ ਬੜਾ ਟੌਪ ਦਾ ਸੀਗਾ, ਜਿੰਨੇ ਵੀ ਗਾਣੇ ਸੀਗੇ ਸਾਰੇ ਹੀ ਬੰਬ ਸੀ, ਸਾਰੇ ਹੀ ਬਾਕਮਾਲ ਗਾਣੇ ਸੀਗੇ। ਆਪਾਂ ਗੱਲ ਕਰਾਂਗੇ ਅੱਜ ਸਰਪੰਚ ਫਿਲਮ ਦੀ, ਜਿਹੜੀ ਕਿ ਸਾਲ 1982 ਚ ਰਿਲੀਜ਼ ਹੋਈ ਸੀ, ਇਹਦੇ ਰੀਅਲ ਫੈਕਟ ਦੀ, ਅਨਨੋਨ ਫੈਕਟ ਦੀ, ਜਿਹੜੇ ਕਿ ਕਿੱਸੇ, ਜਿਹੜੇ ਕਹਾਣੀਆਂ, ਕਿਹਨੇ ਕੀ ਕੀਤਾ ਸੀ, ਕਿਹਨੇ ਕੀ ਕੀਤਾ ਸੀ, ਕਿਹਦਾ ਕ੍ਰੈਡਿਟ ਕਿਵੇਂ ਦਿੱਤਾ ਗਿਆ, ਤੇ ਖਾਸ ਕਰਕੇ ਮੇਲ ਮਿੱਤਰ ਨਾਲ ਜਿਹੜੀ ਉਹ ਕੁੜੀ ਸੀ ਉਹ ਕੌਣ ਸੀ ਕੁੜੀ, ਔਰ ਉਹਨੇ ਇੰਨੇ ਸੀਨ ਦਿੱਤੇ ਸੀਗੇ ਉਹ ਫਿਲਮ ਦੇ ਵਿੱਚ। ਠੀਕ ਆ ਦੋਸਤੋ, ਜ਼ਿਆਦਾ ਸਮਾਂ ਖਰਾਬ ਨਹੀਂ ਕਰਦੇ। ਮੈਂ ਤੁਹਾਡਾ ਭਰਾ ਸੋਨੀ ਸਿੰਘ ਗਿੱਲ ਤੇ ਤੁਸੀਂ ਦੇਖ ਰਹੇ ਹੋ Punjabi Rustam ਚੈਨਲ। ਅੱਜ ਆਪਾਂ ਸਾਲ 1982 ਦੇ ਵਿੱਚ ਵਰਿੰਦਰ ਦੀ ਫਿਲਮ ਸਰਪੰਚ ਦੀਆਂ ਗੱਲਾਂ ਕਰਾਂਗੇ ਤੇ ਖਾਸ ਕਰਕੇ ਉਸ ਕੁੜੀ ਬਾਰੇ, ਉਸ ਗਾਣੇ ਬਾਰੇ, ਯੋਗੇਸ਼ ਛਾਬੜਾ ਬਾਰੇ, ਫਿਲਮ ਦੀ ਕਹਾਣੀ ਬਾਰੇ, ਫਿਲਮ ਦੀ ਸਟੋਰੀ ਬਾਰੇ ਔਰ ਫਿਲਮ ਦੇ ਤੱਥਾਂ ਬਾਰੇ, ਜਿਹੜੇ ਕਿ ਤੱਥ ਛੁਪੇ ਰਹਿ ਗਏ, ਕਿਉਂਕਿ 70 ਤੋਂ ਪਹਿਲਾਂ ਪਹਿਲਾਂ, 80 ਤੋਂ ਪਹਿਲਾਂ ਪਹਿਲਾਂ ਕੁਝ ਫਿਲਮਾਂ ਦੀ ਜ਼ਿਆਦਾ ਹਿਸਟਰੀ ਨਹੀਂ ਰੱਖੀ ਜਾਂਦੀ ਸੀ। ਈਵਨ ਕਿ ਖਾਸ ਡਾਇਰੈਕਟਰਾਂ, ਪ੍ਰੋਡਿਊਸਰਾਂ ਨੂੰ ਵੀ ਨਹੀਂ ਇਹਨਾਂ ਦੀ ਹਿਸਟਰੀ ਪਤਾ ਸੀ। ਜੇਕਰ ਇਕੱਠੇ ਕਰਕੇ ਬੰਦੇ ਬਿਠਾ ਲਿੱਤੇ ਜਾਣ ਤਾਂ ਕਰਕੇ ਕਿਤੇ ਇਹਨਾਂ ਦੇ ਫੈਕਟ ਨਿਕਲਣ ਵੀ ਅਸਲੀ ਫੈਕਟ ਉਦੋਂ ਕੀ ਹੋਈ ਸੀ, ਕੀ ਕੀ ਗੱਲਾਂ ਹੋਈਆਂ ਸੀ, ਕੀ ਕੀ ਬਾਤਾਂ ਹੋਈਆਂ ਸੀ ਤੇ ਕਿਵੇਂ ਇਸ ਫਿਲਮ ਨੂੰ ਫਲੋਰ ਤੇ ਲੈ ਕੇ ਆਂਦਾ ਸੀ। ਤੇ ਆਪਾਂ ਅੱਜ ਗੱਲ ਸਿਰਫ ਕਰਨੀ ਆ ਉਹਨਾਂ ਤੱਥਾਂ ਦੇ ਉੱਤੇ। ਠੀਕ ਆ ਦੋਸਤੋ, ਸ਼ੁਰੂ ਕਰਦੇ ਹਾਂ।
ਦਰਅਸਲ ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਥੋੜ੍ਹੀ ਜਿਹੀ ਕਹਾਣੀ ਬਾਰੇ ਦੱਸ ਦਿੰਦਾ। ਇਹਦੇ 'ਚ ਯਸ਼ ਸ਼ਰਮਾ ਹੈ ਜਿਨ੍ਹਾਂ ਨੇ ਸਰਪੰਚ ਦਾ ਰੋਲ ਨਿਭਾਇਆ ਤੇ ਉੱਧਰ ਵੇਦ ਗੋਸਵਾਮੀ ਆ ਜਿਨ੍ਹਾਂ ਨੇ ਸ਼ਰਾਬ ਦੇ ਠੇਕੇਦਾਰ ਦਾ ਰੋਲ ਨਿਭਾਇਆ ਆ। ਦੋਵਾਂ ਦੀ ਆਪਸ 'ਚ ਦੋਸਤੀ ਹੁੰਦੀ ਆ। ਵੇਦ ਗੋਸਵਾਮੀ ਹੁੰਦਾ, ਉਹਨੇ ਸਵਰਨ ਚੰਦ ਦਾ ਕਿਰਦਾਰ ਨਿਭਾਇਆ ਤੇ ਉਹ ਸ਼ਰਾਬ ਦਾ ਠੇਕੇ ਦਾ ਕੰਮ ਕਰਦਾ ਹੈ, ਉਹਦੇ ਪਰਿਵਾਰ ਦਾ ਪੁਸ਼ਤੈਨੀ ਧੰਦਾ ਸ਼ਰਾਬ ਵੇਚਣਾ ਆ। ਤੇ ਦੂਸਰੇ ਪਾਸੇ ਸਰਪੰਚ ਆ, ਸਰਪੰਚ ਪਿੰਡ ਦਾ ਤਿੰਨ ਵਾਰ ਚੁਣਿਆ ਹੋਇਆ ਨਿਰਵਿਰੋਧ ਸਰਪੰਚ ਆ ਤੇ ਉਹ ਸ਼ਰਾਬ ਨਾਲ ਬਹੁਤ ਜ਼ਿਆਦਾ ਨਫ਼ਰਤ ਕਰਦਾ। ਪਰ ਬਦਕਿਸਮਤੀ ਨਾਲ ਉਹਦਾ ਇੱਕ ਬੇਟਾ ਜਿਹੜਾ ਕਿ ਯੋਗੇਸ਼ ਛਾਬੜਾ ਜਿਹਨੇ ਕਿਰਦਾਰ ਨਿਭਾਇਆ, ਯੋਗੇਸ਼ ਛਾਬੜਾ ਨੇ ਜਿਹੜਾ ਕਿਰਦਾਰ ਨਿਭਾਇਆ, ਉਹ ਸ਼ਰਾਬ ਦਾ ਆਦੀ ਹੋ ਜਾਂਦਾ। ਉਹ ਆਦੀ ਕਿਉਂ ਹੋ ਜਾਂਦਾ? ਕਿਉਂਕਿ ਉਹਦੀ ਗਰਲਫਰੈਂਡ, ਉਹਦੀ ਮੌਤ ਹੋ ਜਾਂਦੀ ਹੈ, ਉਹਦੇ ਗਮ ਦੇ ਵਿੱਚ ਉਹ ਸ਼ਰਾਬ ਪੀਣੀ ਸ਼ੁਰੂ ਕਰ ਦਿੰਦਾ ਔਰ ਇੰਨਾ ਆਦੀ ਹੋ ਜਾਂਦਾ ਵੀ ਉਹਦਾ ਪਿਓ ਉਹਦੇ ਪੂਰੀ ਤਰ੍ਹਾਂ ਨਾਲ ਬਰਖਲਾਫ ਹੁੰਦਾ। ਪਰ ਉਹਦਾ ਭਰਾ ਜਿਹੜਾ ਹੁੰਦਾ ਯੋਗੇਸ਼ ਛਾਬੜਾ ਦਾ, ਫਿਲਮ ਦੇ ਵਿੱਚ ਮਤਲਬ ਵਰਿੰਦਰ ਹੁੰਦਾ, ਵਰਿੰਦਰ ਦਾ ਮਤਲਬ ਭੂਮਿਕਾ ਕਰਮਾਂ ਦੀ ਭੂਮਿਕਾ ਨਿਭਾਈ ਆ ਵਰਿੰਦਰ ਨੇ। ਉਹ ਆਪਣੇ ਭਰਾ ਦੀ ਸ਼ਰਾਬ ਦੀ ਆਦਤ ਤੋਂ ਤਾਂ ਮਾੜਾ ਮੰਨਦਾ ਹੀ ਆ, ਪਰ ਨਾਲ ਉਹਦੀ ਹਰੇਕ ਟਾਈਮ ਸਪੋਰਟ ਤੇ ਵੀ ਰਹਿੰਦਾ ਆ। ਹੁੰਦਾ ਕੀ ਆ, ਫਿਲਮ ਦੇ ਦੌਰਾਨ ਜਿਹੜਾ ਦੂਸਰੇ ਪਾਸੇ ਯਸ਼ ਸ਼ਰਮਾ ਆਪਣੇ ਦੋਸਤ ਸਵਰਨ ਚੰਦ ਨੂੰ ਸ਼ਰਾਬ ਦੇ ਸਾਈਡ ਇਫੈਕਟਾਂ ਬਾਰੇ ਸਮਝਾਉਂਦਾ ਤਾਂ ਰਹਿੰਦਾ ਆ, ਪਰ ਨਾਲ ਨਾਲ ਯਾਰੀ ਵੀ ਕਾਇਮ ਰੱਖਦਾ। ਹੁੰਦਾ ਕੀ ਆ, ਇੱਕ ਦਿਨ ਹਾਲਾਂਕਿ ਜਿਹੜਾ ਵੇਦ ਗੋਸਵਾਮੀ ਹੁੰਦਾ ਉਹ ਵੀ ਕਰੈਕਟਰ ਦਾ ਚੰਗਾ ਹੁੰਦਾ ਆ, ਮਤਲਬ ਭਲੇ ਚੰਗੇ ਨੂੰ ਚੰਗਾ ਤੇ ਮੰਦੇ ਨੂੰ ਮੰਦੇ ਕਹਿਣ ਵਾਲਾ ਬੰਦਾ ਹੁੰਦਾ ਆ। ਪਰ ਜਦੋਂ ਇੱਕ ਸਮਾਂ ਇਹੋ ਜਿਹਾ ਆਉਂਦਾ, ਸ਼ਰਾਬ ਦੇ ਨਸ਼ੇ ਵਿੱਚ ਉਹ ਆਪਣੇ ਪੂਰੇ ਵਫਾਦਾਰ ਬੰਦੇ ਇਨਸਾਨ ਦਾ ਉਹਦੇ ਹੱਥੋਂ ਕਤਲ ਹੋ ਜਾਂਦਾ, ਸ਼ਰਾਬ ਦੇ ਨਸ਼ੇ 'ਚ ਹੋ ਜਾਂਦਾ। ਉਹ ਇੰਨਾ ਵਫਾਦਾਰ ਹੁੰਦਾ, ਉਹਦੇ ਵਾਸਤੇ ਜਾਨ ਦੇਣ ਨੂੰ ਵੀ ਤਿਆਰ ਹੁੰਦਾ। ਕਈ ਵਾਰ ਉਹਨੂੰ ਕਈ ਸਿਚੁਏਸ਼ਨਾਂ 'ਚ ਉਹਦੇ ਉਸ ਨੌਕਰ ਨੇ ਜਾਂ ਉਹਦੇ ਸਾਂਝੀਦਾਰ ਨੇ ਬਹੁਤ ਵਾਰ ਕੱਢਿਆ ਹੁੰਦਾ, ਪਰ ਸ਼ਰਾਬ ਦੇ ਨਸ਼ੇ 'ਚ ਉਹਦੇ ਹੱਥੋਂ ਮਰ ਜਾਂਦਾ ਤੇ ਸਰਪੰਚ ਮੌਕੇ 'ਤੇ ਪਹੁੰਚ ਜਾਂਦਾ। ਸਰਪੰਚ ਉਦੋਂ ਕਤਲ ਹੋਇਆ ਦੇਖ ਦਿੰਦਾ, ਆਪਣੇ ਦੋਸਤ ਜਿਹੜਾ ਵੇਦ ਗੋਸਵਾਮੀ ਹੁੰਦਾ, ਆਪਣੇ ਦੋਸਤ ਸਰਪੰਚ ਨੂੰ ਕਹਿੰਦਾ ਵੀ ਤੂੰ ਗਵਾਹੀ ਤੋਂ ਛੱਡ ਪਰੇ, ਕਾਹਨੂੰ, ਜੇ ਤੇਰੀ ਇੱਕ ਗਵਾਹੀ ਨਾਲ ਮੇਰੀ ਮੌਤ ਹੋ ਸਕਦੀ ਆ। ਪਰ ਸਰਪੰਚ ਅਟੱਲ ਹੁੰਦਾ, ਉਹ ਕਹਿੰਦਾ ਮੈਂ ਤਾਂ ਝੂਠ ਨਹੀਂ ਬੋਲ ਸਕਦਾ, ਜੇ ਸਰਪੰਚ ਹੀ ਝੂਠ ਬੋਲੂਗਾ ਤਾਂ ਪਿੰਡ ਦਾ ਬਣੂਗਾ ਕੀ? ਇੱਕ ਮਿਸਾਲ ਬਣਾ ਕੇ ਆਪਣੇ ਆਪ ਨੂੰ ਰੱਖਣਾ ਚਾਹੁੰਦਾ ਹੁੰਦਾ। ਚਲੋ ਜੀ, ਗਵਾਹੀ ਦੇ ਦਿੰਦਾ ਤੇ ਉਸ ਤੋਂ ਬਾਅਦ ਹੁੰਦਾ ਉਹੀ ਹੈ ਜਿਹੜਾ ਕਿ ਸਭ ਨੂੰ ਪਤਾ, ਵੇਦ ਗੋਸਵਾਮੀ ਨੂੰ ਫਾਂਸੀ ਦੀ ਸਜ਼ਾ ਹੋ ਜਾਂਦੀ ਆ। ਉੱਥੇ ਉਹਦਾ ਮੁੰਡਾ ਵੀ ਹਾਜ਼ਰ ਹੁੰਦਾ ਆ ਵੇਦ ਗੋਸਵਾਮੀ ਦਾ, ਜਿਹੜਾ ਕਿ ਕਿਰਦਾਰ ਨਿਭਾਇਆ ਆ ਮੋਹਨ ਬੱਗੜ ਨੇ। ਪਰ ਉਦੋਂ ਉਹਨਾਂ ਦਾ ਚਿਹਰਾ ਮੋਹਰਾ ਐਨ ਬਿਲਕੁਲ ਦੇਖ ਕੇ ਵਿਲਨ ਦਾ ਅਹਿਸਾਸ ਹੁੰਦਾ ਆ, ਉਹਨਾਂ ਦਾ ਚਿਹਰਾ ਵਿਲਨ ਦੇ ਤੌਰ ਤੇ ਫਬਦਾ ਵੀ ਬਹੁਤ ਸੀਗਾ। ਵੇਦ ਗੋਸਵਾਮੀ ਦਾ ਬੇਟਾ ਆ ਤੇ ਨਿੰਮੀ ਆ, ਉਹਦੇ ਸਰਪੰਚ ਦੇ ਘਰੇ ਆ ਕੇ ਉਹਨੂੰ ਕਹਿੰਦੇ ਨੇ ਵੀ ਤੂੰ ਗਵਾਹੀ ਨਾ ਦੇ, ਤਾਂ ਤੇਰਾ ਦੋਸਤ ਆ, ਇੱਕ ਗਵਾਹੀ ਕਰਕੇ ਬਚਾਅ ਹੋ ਜੂ। ਪਰ ਮੰਨਦਾ ਨਹੀਂ ਹੈਗਾ ਸਰਪੰਚ ਮਹਾਰਾਜ, ਹੁੰਦਾ ਉਹੀ ਆ, ਫਿਰ ਫਾਂਸੀ ਦੀ ਸਜ਼ਾ ਹੋ ਜਾਂਦੀ ਆ। ਉਸ ਤੋਂ ਬਾਅਦ ਦੋਏ ਮਾਂ ਪੁੱਤ ਜਿਹੜੇ ਦੋਏ ਨੇ, ਮਤਲਬ ਕਸਮ ਖਾ ਕੇ ਇਸ ਪਰਿਵਾਰ ਨੂੰ ਬਰਬਾਦ ਕਰਨ ਦੀ ਕਸਮ ਖਾ ਲੈਂਦੇ ਨੇ। ਉਸੇ ਦੌਰਾਨ ਉਹਨਾਂ ਦੀ ਸਰਪੰਚ ਦੀ ਬੇਟੀ ਦੇ ਨਾਲ ਮੋਹਨ ਬੱਗੜ ਦਾ ਪਿਆਰ ਹੋ ਜਾਂਦਾ ਆ, ਰਿਸ਼ਤਾ ਭੇਜਦੇ ਨੇ, ਰਿਸ਼ਤਾ ਕਬੂਲ ਹੋ ਜਾਂਦਾ ਆ। ਵਰਿੰਦਰ ਮਨਾ ਕਰਦਾ ਵੀ ਇਹ ਭਾਈ ਪਰਿਵਾਰ ਤੇਰੇ ਵਾਸਤੇ ਸ਼ਾਇਦ ਠੀਕ ਨਹੀਂ ਹੋਊਗਾ, ਤੂੰ ਉੱਥੇ ਸੁਖੀ ਨਹੀਂ ਰਹੇਂਗੀ। ਪਰ ਜਿਹੜੀ ਕੁੜੀ ਹੁੰਦੀ ਆ ਉਹ ਉਹਦੇ ਨਾਲ ਰਾਜੀ ਹੁੰਦੀ ਆ, ਮਨ ਵੀ ਉਹਦਾ ਕਰਦਾ ਹੁੰਦਾ ਮੈਂ ਇਸੇ ਵਿਆਹ ਕਰਾਉਣਾ, ਵਿਆਹ ਕਰਾ ਲੈਂਦੀ ਆ ਤੇ ਵਿਆਹ ਦੀ ਰਾਤ ਨੂੰ, ਪਹਿਲੀ ਰਾਤ ਨੂੰ ਹੀ ਉਹ ਸਾਰਾ ਕੁਝ ਸਾਹਮਣੇ ਆ ਜਾਂਦਾ। ਬਸ ਉਸ ਤੋਂ ਬਾਅਦ ਇਹ ਕਹਾਣੀ, ਉਹ ਲਾਲਚੀ ਵੀ ਥੋੜ੍ਹਾ ਜਿਹਾ ਦਿਖਾਇਆ ਜਾਂਦਾ ਆ ਮੋਹਨ ਬੱਗੜ, ਲਾਲਚ ਦੇ ਬਸ ਉਹ ਸ਼ਰਾਬ ਦੇ ਵਿੱਚ ਮਿਲਾਉਣਾ ਸ਼ੁਰੂ ਕਰ ਦਿੰਦਾ ਆ, ਸ਼ਰਾਬ ਦੇ ਨਾਲ ਬੰਦੇ ਮਰਨੇ ਲੱਗ ਪੈਂਦੇ ਨੇ। ਉਸੇ ਦੌਰਾਨ ਯੋਗੇਸ਼ ਛਾਬੜਾ ਦੀ ਵੀ ਮੌਤ ਹੋ ਜਾਂਦੀ ਆ। ਯੋਗੇਸ਼ ਛਾਬੜਾ ਤੋਂ ਬਾਅਦ ਦੂਸਰੀ ਮੌਤ ਹੁੰਦੀ ਆ ਸਰਪੰਚ ਦੀ, ਕਿਉਂਕਿ ਸਰਪੰਚ ਉਸ ਪਿੰਡ ਦੇ ਵਿੱਚ ਯੋਗੇਸ਼ ਛਾਬੜਾ ਦੇ ਨਾਲ ਕਈ ਬੰਦੇ ਹੋਰ ਮਰ ਗਏ ਹੁੰਦੇ ਨੇ।
ਤਾਂ ਸਰਪੰਚ ਪਿੰਡ ਦੀ ਉਹਨੂੰ ਸਜ਼ਾ ਦਿਵਾਉਣ ਲਈ, ਮੋਹਨ ਬੱਗੜ ਨੂੰ ਸਜ਼ਾ ਦਿਵਾਉਣ ਲਈ ਉਹਦੇ ਘਰੇ ਚਲੇ ਜਾਂਦਾ ਆ। ਘਰ ਦੇ ਵਿੱਚ ਜਿਹੜਾ ਮੋਹਨ ਬੱਗੜ ਹੁੰਦਾ, ਉਹਨਾਂ ਨੂੰ ਫੜ ਲੈਂਦਾ ਸਰਪੰਚ ਨੂੰ, ਸਰਪੰਚ ਨੂੰ ਮਾਰ ਦਿੰਦੇ ਨੇ। ਉਸ ਸਮੇਂ ਉਹਨਾਂ ਦਾ ਨੌਕਰ ਵੀ ਉੱਥੇ ਮੌਜੂਦ ਹੁੰਦਾ ਆ। ਜਦੋਂ ਮਰ ਜਾਂਦਾ ਉਹ, ਤਾਂ ਉਹ ਸਾਰਾ ਇਲਜ਼ਾਮ ਜਿਹੜਾ ਮੋਹਨ ਬੱਗੜ ਹੁੰਦਾ, ਆਪਣਾ ਜਿਹੜਾ ਨੌਕਰ ਹੁੰਦਾ, ਉਹਦੇ ਫਾਦਰ ਸਾਹਿਬ ਜਿਹੜੇ ਕਿ ਮੁਨੀਮ ਹੁੰਦੇ ਨੇ ਉਸ ਫਿਲਮ ਦੇ ਵਿੱਚ, ਉਹਨਾਂ ਦੇ ਉੱਤੇ ਲਾ ਦਿੰਦਾ ਆ। ਪਰ ਇਹ ਗੱਲ ਗੁੱਝੀ ਨਹੀਂ ਰਹਿੰਦੀ ਹੈਗੀ। ਜਿਹੜਾ ਮੁਨੀਮ ਹੁੰਦਾ, ਉਹਦਾ ਬੇਟਾ ਹੁੰਦਾ ਆ, ਉਹਨੇ ਉਹ ਕਤਲ ਆਪਣੇ ਅੱਖੀਂ ਹੁੰਦੇ ਦੇਖਿਆ ਸੀਗਾ ਔਰ ਉਹਨੂੰ ਸ਼ਰਾਬ ਦਾ ਵੀ, ਜਿਹੜੇ ਸ਼ਰਾਬ ਦੇ ਵਿੱਚ ਕੈਪਸੂਲ ਵਗੈਰਾ ਮੰਗਾਉਣ ਦੀ ਗੱਲ, ਉਹ ਵੀ ਉਹਦੇ ਸਾਹਮਣੇ ਹੋਈ ਹੋਈ ਸੀ। ਤਾਂ ਉਹ ਜਾ ਕੇ ਘਰੇ ਆਪਣੇ ਵਰਿੰਦਰ ਦੇ ਕੋਲ, ਕਰਮੇ ਦੇ ਕੋਲ ਜਾ ਕੇ ਸਾਰਾ ਭਾਂਡਾ ਭੰਨ ਦਿੰਦਾ, ਦੱਸ ਦਿੰਦਾ ਕਿ ਵੀ ਹਾਂ, ਤੇਰੇ ਫਾਦਰ ਸਾਹਿਬ ਦਾ ਤੇ ਸ਼ਰਾਬ ਜਿਹੜੀ ਸ਼ਹਿਰ ਦੇ ਵਿੱਚ ਵੇਚੀ ਆ, ਪਿੰਡ ਦੇ ਵਿੱਚ ਵੇਚੀ ਆ, ਉਹ ਸਾਰੀ ਤੁਹਾਡੇ ਪ੍ਰਾਹੁਣੇ ਦਾ ਹੀ ਕੰਮ ਹੈ ਵੀ ਉਹਨੇ ਹੀ ਮਾਰਿਆ। ਉਸ ਟਾਈਮ ਉਹ ਉਹਦੀ ਭੈਣ ਵੀ, ਵਰਿੰਦਰ ਦੀ ਭੈਣ ਵੀ ਉੱਥੇ ਘਰ 'ਚ ਸਾਰਾ ਕੁਝ ਸੁਣ ਲੈਂਦੀ ਆ। ਉਹ ਪਹਿਲਾਂ ਹੀ ਦੁਖੀ ਹੁੰਦੀ ਆ, ਪਰ ਆਪਣੇ ਭਰਾ ਨੂੰ ਕੁਝ ਦੱਸਿਆ ਨਹੀਂ ਹੁੰਦਾ। ਉਹ ਵੀ ਉੱਥੇ ਜ਼ਹਿਰ ਖਾ ਕੇ ਮਰ ਜਾਂਦੀ ਆ, ਉਹਦੇ ਘਰ ਦੇ, ਉਸ ਆਪਣੇ ਪੇਕੇ ਘਰ ਦੇ ਵਿੱਚ ਜ਼ਹਿਰ ਖਾ ਕੇ ਮਰ ਜਾਂਦੀ ਆ। ਵਰਿੰਦਰ ਉਸ ਤੋਂ ਬਾਅਦ ਬਦਲਾ ਲੈਣ ਲਈ ਆਪਣੇ ਪ੍ਰਾਹੁਣੇ ਦੇ ਘਰੇ ਜਾਂਦਾ, ਮਤਲਬ ਮੋਹਨ ਬੱਗੜ ਦੇ ਘਰੇ ਜਾਂਦਾ ਆ, ਪਰ ਉੱਥੇ ਨਿੰਮੀ ਦੇ ਹੱਥੋਂ ਆਪਣਾ ਬੇਟਾ ਹੀ, ਆਪਣਾ ਮੁੰਡਾ ਹੀ ਮਾਰਿਆ ਜਾਂਦਾ। ਜਦੋਂ ਇਹ ਨਿਸ਼ਾਨਾ ਬਣਾਉਂਦੀ ਆ, ਵਰਿੰਦਰ ਦੇ ਉੱਤੇ ਗੋਲੀ ਚਲਾਉਣ ਲਈ ਨਿਸ਼ਾਨਾ ਬਣਾਉਂਦੀ ਆ, ਉਦੋਂ ਉਹਦੇ ਉੱਥੋਂ ਉਹਦਾ ਮੁੰਡਾ ਹੀ ਮਾਰਿਆ ਜਾਂਦਾ। ਤਾਂ ਇਹ ਕਹਾਣੀ ਸੀ। ਪਹਿਲੀ ਗੱਲ ਤਾਂ ਇਹ ਜਿਹੜੀ ਫਿਲਮ ਦੇ ਵਿੱਚ ਵਰਿੰਦਰ ਨੇ ਭੂਮਿਕਾ ਨਿਭਾਈ ਆ, ਤੁਹਾਨੂੰ ਮੈਂ ਇਹ ਗੱਲ ਕਲੀਅਰ ਤੌਰ ਤੇ ਦੱਸ ਦੇਣਾ ਚਾਹੁੰਦਾ, ਇਹ ਪਹਿਲੀ ਵਾਰ ਕਿਰਦਾਰ ਇਹ ਕੁਲਭੂਸ਼ਣ ਖਰਬੰਦਾ ਵਾਸਤੇ ਮਤਲਬ ਬਣਿਆ ਸੀ ਤੇ ਕੁਲਭੂਸ਼ਣ ਖਰਬੰਦਾ ਨੂੰ ਇਸ ਫਿਲਮ ਵਿੱਚ ਸਾਈਨ ਕੀਤਾ ਜਾਣਾ ਸੀ, ਕਿਉਂਕਿ ਸਾਲ 1980 ਵਿੱਚ ਸ਼ਾਨ ਫਿਲਮ ਰਿਲੀਜ਼ ਹੋਈ ਸੀ। ਕੁਲਭੂਸ਼ਣ ਖਰਬੰਦਾ, ਹਾਲਾਂਕਿ ਉਹ ਫਿਲਮ ਤਾਂ ਫਲਾਪ ਚਲੀ ਗਈ ਸੀਗੀ ਜਿਹੜੀ ਸ਼ਾਨ ਫਿਲਮ ਸੀ, ਪਰ ਕੁਲਭੂਸ਼ਣ ਖਰਬੰਦਾ ਦਾ ਕਿਰਦਾਰ ਬਹੁਤ ਵਧੀਆ ਲੋਕਾਂ ਨੂੰ ਲੱਗਿਆ ਸੀ ਔਰ ਕੁਲਭੂਸ਼ਣ ਖਰਬੰਦਾ ਦੇ ਸ਼ਾਨ ਫਿਲਮ ਤੋਂ ਹੀ ਪੈਰ ਲੱਗੇ ਸੀ। ਤੇ ਉਸ ਦੌਰਾਨ ਕੁਲਭੂਸ਼ਣ ਖਰਬੰਦਾ ਦੇ ਵਾਸਤੇ ਇਹ ਰੋਲ ਮਤਲਬ ਉਹਨੂੰ ਜਾਣਾ ਸੀਗਾ, ਉਹਦੇ ਹੱਥ ਜਾਣਾ ਸੀ। ਜਦੋਂ ਇਸ ਫਿਲਮ ਦੇ ਜਿਹੜੇ ਪ੍ਰੋਡਿਊਸਰ ਸੀ ਉਹ ਸ਼ਾਮ ਲਾਲ ਬੰਸੀਵਾਲਾ ਸੀਗੇ। ਉਸੇ ਦੌਰਾਨ ਵਰਿੰਦਰ ਦੇ ਨਾਲ ਗੱਲਬਾਤ ਹੋ ਗਈ। ਵਰਿੰਦਰ ਨੇ ਇਸ ਕਿਰਦਾਰ ਨੂੰ ਹਾਮੀ ਭਰਤੀ ਔਰ ਨਾਲ ਇਹ ਵੀ ਕਹਿ ਤਾ ਵੀ ਫਿਲਮ ਦੀ ਡਾਇਰੈਕਟਰ ਵੀ ਮੈਂ ਹੀ ਬਣੂੰਗਾ। ਇਸ ਕਰਕੇ ਜਿਹੜਾ ਫਿਲਮ ਦੇ ਵਿੱਚ ਡਾਇਰੈਕਸ਼ਨ ਤੇ ਐਕਟਿੰਗ ਆ, ਉਹ ਦੋ ਕਿਰਦਾਰ ਨਿਭਾਉਣ ਵਾਲੇ ਵਰਿੰਦਰ ਨੇ ਫਿਲਮ ਉਸ ਸਮੇਂ ਮਤਲਬ ਵਰਿੰਦਰ ਵੀ ਕੋਈ ਐਡੇ ਜ਼ਿਆਦਾ ਵੱਡੇ ਕਲਾਕਾਰ ਤਾਂ ਨਹੀਂ ਹੋਏ ਸੀਗੇ, ਪਰ ਹਾਂ ਠੀਕ ਆ, ਮਤਲਬ ਵਧੀਆ ਫਿਲਮਾਂ ਕਰ ਰਹੇ ਸੀਗੇ, ਬਹੁਤ ਵੱਡੇ ਸੁਪਰਸਟਾਰ ਨਹੀਂ ਸੀ ਹੋਏ ਤੇ ਨਾ ਹੀ ਫਿਲਮਾਂ ਦਾ ਐਡਾ ਜ਼ਿਆਦਾ ਕਰੇਜ਼ ਜ਼ਿਆਦਾ ਐਡਾ ਪੰਜਾਬੀ ਫਿਲਮਾਂ ਦਾ ਹੁੰਦਾ ਸੀ। ਥੀਏਟਰਾਂ ਦੇ ਵਿੱਚ ਹਿੰਦੀ ਫਿਲਮਾਂ ਦੇਖਣ ਲਈ ਹੀ ਲੋਕ ਜਾਂਦੇ ਸੀਗੇ, ਪੰਜਾਬੀ ਫਿਲਮਾਂ ਦੇਖਣ ਲਈ ਬਹੁਤ ਘੱਟ ਲੋਕ ਜਾਂਦੇ ਹੁੰਦੇ ਸੀ। ਪਰ ਜਦੋਂ ਫਿਲਮ ਇਹ ਥੀਏਟਰ ਦੇ ਵਿੱਚ ਲੱਗ ਗਈ, ਥੀਏਟਰ ਦੇ ਵਿੱਚ ਕਾਮਯਾਬ ਹੋ ਗਈ, ਉਸ ਤੋਂ ਬਾਅਦ ਪਹਿਲੀ ਵਾਰ ਮਤਲਬ ਇਸ ਫਿਲਮ ਨੇ ਪੰਜਾਬੀ ਦਰਸ਼ਕਾਂ ਨੂੰ ਦੱਸਿਆ ਸੀ ਵੀ ਹਾਂ, ਪੰਜਾਬੀ ਫਿਲਮਾਂ ਦਾ ਵੀ ਕੋਈ ਰੁਆਬ ਹੈਗਾ ਆ, ਉਹਨੂੰ ਵੀ ਥੀਏਟਰ 'ਚ ਦੇਖਣ ਲਈ ਜਾਣਾ ਚਾਹੀਦਾ ਲੋਕਾਂ ਨੂੰ। ਜਿਹੜਾ ਯੋਗੇਸ਼ ਛਾਬੜਾ ਦਾ ਕਿਰਦਾਰ ਆ, ਉਹ ਸਤੀਸ਼ ਕੌਲ ਨੂੰ ਸਭ ਤੋਂ ਪਹਿਲਾਂ ਜਾਣਾ ਸੀ। ਸਤੀਸ਼ ਕੌਲ ਨੂੰ ਇਸ ਕਿਰਦਾਰ ਵਾਸਤੇ ਚੁਣਿਆ ਗਿਆ ਸੀਗਾ। ਤਾਂ ਪਰ ਬਾਅਦ 'ਚ ਜਦੋਂ ਸਕ੍ਰਿਪਟ ਲਿਖੀ ਗਈ, ਆਪਣੇ ਸਟਾਰ ਕਾਸਟ ਫਾਈਨਲ ਹੋ ਗਈ, ਉਸ ਤੋਂ ਬਾਅਦ 'ਚ ਯੋਗੇਸ਼ ਛਾਬੜਾ ਨੂੰ ਇਸ ਕਿਰਦਾਰ ਵਾਸਤੇ ਲਿੱਤਾ ਗਿਆ। ਹੁਣ ਨਾਲ ਨਾਲ ਮੈਂ ਤੁਹਾਨੂੰ ਮਿਊਜ਼ਿਕ ਬਾਰੇ ਵੀ ਦੱਸਦਾ, ਕਿਉਂਕਿ ਮਿਊਜ਼ਿਕ ਜਿਹੜਾ ਇਸ ਫਿਲਮ ਦਾ ਸੀਗਾ, ਉਹਦੇ ਆਲੇ ਦੁਆਲੇ ਹੀ ਫਿਲਮ ਸਾਰੀ ਬੰਨੀ ਹੋਈ ਸੀ। ਕਹਿਣ ਦਾ ਮਤਲਬ ਸਭ ਤੋਂ ਵੱਡਾ ਪਲੱਸ ਪੁਆਇੰਟ ਜਿਹੜਾ ਫਿਲਮ ਦਾ ਸੀਗਾ, ਉਹ ਸੀ ਮਿਊਜ਼ਿਕ। ਮਿਊਜ਼ਿਕ ਦੇ ਵਿੱਚ ਜਿਹੜੇ ਜਿਹੜੇ ਡਿਪਾਰਟਮੈਂਟ ਦੇ ਵਿੱਚ ਜਿਹੜੇ ਲੋਕ ਜੁੜੇ ਹੋਏ ਸੀ, ਉਹਨਾਂ ਦੇ ਵਿੱਚ ਸੀਗਾ ਸ਼ਬਾਬ ਆਹਲੂਵਾਲੀਆ, ਇੱਕ ਤਾਂ ਗੁਰਮੀਤ ਬਾਵਾ ਸੀ, ਨਰਿੰਦਰ ਚੰਚਲ ਸੀ, ਉਹਦੀ ਭੇਟ ਵੀ ਸੀ, ਕਿਉਂਕਿ ਇਸ ਫਿਲਮ ਦੇ ਵਿੱਚ ਨੈਣਾ ਦੇਵੀ ਦੀ ਯਾਤਰਾ ਹੁੰਦੀ ਹੈ, ਵਰਿੰਦਰ ਤੇ ਪ੍ਰੀਤੀ ਸਪਰੂ ਦਾ ਸੀਨ ਵੀ ਹੈ ਤੇ ਗਾਣਾ ਪੂਰਾ ਵੀ ਆ। ਉਸ ਟਾਈਮ ਨਰਿੰਦਰ ਚੰਚਲ ਨੇ ਉਹਦੀ ਆਵਾਜ਼ ਦਿੱਤੀ ਸੀ ਕਿ ਉਸ ਸਮੇਂ ਕਮਲਕਾਂਤ ਸੇ ਮਿਊਜ਼ਿਕ ਪ੍ਰੋਡਿਊਸ ਕੀਤਾ ਸੀ ਉਹਨਾਂ ਨੇ। ਉਸ ਤੋਂ ਇਲਾਵਾ ਮਹਿੰਦਰ ਕਪੂਰ, ਬੀਬੀ ਰਣਜੀਤ ਕੌਰ, ਬਾਬੂ ਸਿੰਘ ਮਾਨ, ਮੁਹੰਮਦ ਸਦੀਕ, ਆਪਣਾ ਚੰਨ ਗੁਰਾਇਆਂ ਵਾਲਾ, ਇਹ ਸਾਰੇ ਲੋਕ ਜਿਹੜੇ ਸੀ ਮਿਊਜ਼ਿਕ ਦੇ ਨਾਲ ਜੁੜੇ ਹੋਏ ਸੀਗੇ ਔਰ ਜ਼ਿਆਦਾਤਰ ਗਾਣੇ ਮੁਹੰਮਦ ਸਦੀਕ ਤੇ ਰਣਜੀਤ ਕੌਰ ਦੇ ਨੇ। ਜਿਹੜਾ ਸਭ ਤੋਂ ਫੇਮਸ ਗਾਣਾ ਇਸ ਫਿਲਮ ਦਾ, ਨਹੀਂਓ ਭੁੱਲਣਾ ਵਿਛੋੜਾ ਮੈਨੂੰ ਤੇਰਾ, ਇਹ ਗਾਣਾ ਵੀ ਮੁਹੰਮਦ ਸਦੀਕ ਨੇ ਗਾਇਆ ਆ ਤੇ ਇਹਦਾ ਜਿਹੜਾ ਰਾਈਟਿੰਗ ਕੀਤੀ ਸੀ ਉਹ ਬਾਬੂ ਸਿੰਘ ਮਾਨ ਨੇ ਕੀਤੀ ਸੀ। ਇਸ ਤੋਂ ਇਲਾਵਾ ਦੋ ਗਾਣੇ ਨੇ, ਦੋ ਗਾਣੇ ਦੇ ਦੋ ਗਾਣੇ ਨੇ, ਇੱਕ ਵਰਿੰਦਰ ਤੇ ਪ੍ਰੀਤੀ ਸਪਰੂ ਦੇ ਦੋ। ਇੱਕ ਗਾਣਾ ਤਾਂ ਹੈਗਾ ਆ ਜਿਹੜਾ ਸਟਾਰਟਿੰਗ ਦੇ ਵਿੱਚ ਜਦੋਂ ਵਿਆਹ ਤੋਂ ਇਹਨਾਂ ਦੋਵਾਂ ਦਾ ਵਿਆਹ ਨਹੀਂ ਹੋਇਆ ਹੁੰਦਾ, ਉਸ ਤੋਂ ਪਹਿਲਾਂ ਗਾਣਾ ਚੱਲਦਾ ਵੀ ਇੱਕ ਕੋਠੀ ਬਣਵਾ ਦੇ, ਟੈਲੀਵਿਜ਼ਨ ਲਵਾ ਦੇ, ਨਹੀਂ ਤਾਂ ਤੇਰਾ ਮੇਰਾ ਹੋਣਾ ਨਹੀਂ ਗੁਜ਼ਾਰਾ, ਵੀ ਪਿੰਡਾਂ ਵਿੱਚ ਰਹਿਣ ਵਾਲੇ ਆ। ਉਹ ਗਾਣਾ ਮਹਿੰਦਰ ਕਪੂਰ ਨੇ ਗਾਇਆ ਆ। ਤੇ ਦੂਸਰਾ ਜਿਹੜਾ ਗਾਣਾ ਆ, ਜਦੋਂ ਵਿਆਹ ਹੋ ਜਾਂਦਾ ਤਾਂ ਵਰਿੰਦਰ ਸ਼ਰਾਬ ਪੀ ਕੇ ਆਪਣੇ ਘਰੇ ਆਉਂਦਾ, ਪ੍ਰੀਤੀ ਸਪਰੂ ਦੇ ਕੋਲ ਆਉਂਦਾ ਔਰ ਗੇਟ ਦੇ ਉੱਤੇ ਖੜ੍ਹ ਕੇ ਕਹਿੰਦਾ ਕੁੰਡਾ ਖੋਲ੍ਹ, ਤੇ ਉਸ ਸਮੇਂ ਪ੍ਰੀਤੀ ਸਪਰੂ ਕੁੰਡਾ ਨਹੀਂ ਖੋਲ੍ਹਦੀ ਕਿਉਂਕਿ ਸ਼ਰਾਬ ਪੀਤੀ ਹੁੰਦੀ ਹੈ ਵਰਿੰਦਰ ਦੀ। ਉਹ ਗਾਣਾ ਵੀ ਮਹਿੰਦਰ ਕਪੂਰ ਨੇ ਗਾਇਆ, ਉਹਦੇ ਬੋਲ ਸੀਗੇ, ਠੇਕਿਓਂ ਮੈਂ ਵਿਸਕੀ ਦੀ ਬੋਤਲ ਲਿਆਇਆ, ਹੱਥ ਉੱਤੇ ਬਹਿ ਕੇ ਹਾੜਾ ਅਧੀਏ ਦਾ ਲਾਇਆ, ਅੱਜ ਚੜ੍ਹ ਗਈ ਏ ਜੱਟ ਨੂੰ ਸ਼ਰਾਬ ਜੱਟੀਏ ਨੀ ਕੁੰਡਾ ਖੋਲ੍ਹ ਦੇ, ਖੋਲ੍ਹ ਦੇ ਨੀ ਪੱਟ ਦੂੰ ਚੁਗਾਠ ਜੱਟੀਏ ਨੀ ਕੁੰਡਾ ਖੋਲ੍ਹ ਦੇ। ਇਹ ਆਵਾਜ਼ ਵੀ ਮਹਿੰਦਰ ਕਪੂਰ ਦੀ ਆ। ਉਸ ਤੋਂ ਇਲਾਵਾ ਗੁਰਮੀਤ ਬਾਵਾ ਨੇ ਇਸੇ ਫਿਲਮ ਦੇ ਵਿੱਚ ਇੱਕ ਅਖਾੜਾ ਲਾਇਆ ਆ ਔਰ ਉਹ ਕਲਾਈਮੈਕਸ ਦੇ ਸ਼ਾਇਦ ਥੋੜ੍ਹਾ ਜਿਹਾ ਪਹਿਲਾਂ ਇੱਕ ਅਖਾੜਾ ਲਾਇਆ, ਉਹ ਵੀ ਬਹੁਤ ਸੋਹਣਾ ਮਤਲਬ ਅਖਾੜਾ ਗੁਰਮੀਤ ਬਾਵਾ ਦਾ ਲਾਇਆ ਹੋਇਆ। ਇੱਕ ਤਕਰੀਬਨ ਇਸ ਫਿਲਮ ਦੇ ਵਿੱਚ ਇੱਕ ਸ਼ਰਾਬੀ ਨਾਲ ਪੱਕਾ ਬੈਠਾ ਦਿਖਾਈ ਦੇ ਰਿਹਾ, ਇੱਕ ਕਮੇਡੀਅਨ ਆ, ਇਹਦਾ ਨਾਮ ਰਤਨ ਔਲਖ ਹੈ। ਪਿੰਡ ਦੇ ਵਿੱਚ ਮਤਲਬ ਕਈ ਫਿਲਮਾਂ ਦੇ ਵਿੱਚ ਇਹਨਾਂ ਨੇ ਸ਼ਰਾਬੀ ਦਾ ਰੋਲ ਵੀ ਕੀਤਾ ਤਾਂ ਜਾਂ ਕਮੇਡੀਅਨ ਦਾ ਰੋਲ ਵੀ ਕਰਦੇ ਨੇ। ਇਹਨਾਂ ਦਾ ਨਾਮ ਰਤਨ ਔਲਖ ਆ। ਇਸ ਫਿਲਮ ਦੇ ਵਿੱਚ ਵੀ ਇਹਨਾਂ ਨੇ ਸ਼ਰਾਬੀ ਦਾ ਰੋਲ ਕੀਤਾ ਔਰ ਫਿਲਮ ਦੇ ਵਿੱਚ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਜਦੋਂ ਵੀ ਠੇਕੇ ਦਾ ਸੀਨ ਆਉਂਦਾ ਜਾਂ ਸ਼ਰਾਬ ਦਾ ਸੀਨ ਆਉਂਦਾ, ਇਹ ਫਿਲਮ ਦੇ ਵਿੱਚ ਦਿਖਦੇ ਰਹਿੰਦੇ ਨੇ। ਉਸ ਤੋਂ ਇਲਾਵਾ ਜਿਹੜੇ ਸਰਪੰਚ Yash Sharma ਨੇ ਜਿਹੜੇ ਫਿਲਮ ਦੇ ਵਿੱਚ ਉਹਨਾਂ ਦੀ ਬੇਟੀ ਦਾ ਕਿਰਦਾਰ ਨਿਭਾਇਆ ਆ ਅਨੀਤਾ ਸਰੀਨ ਨੇ। ਅਨੀਤਾ ਸਰੀਨ ਇਸ ਫਿਲਮ ਦੇ ਵਿੱਚ ਮੁੰਨੀ ਦੇ ਕਿਰਦਾਰ ਸੀ, ਜਿਹੜੀ ਕਿ ਵਰਿੰਦਰ ਦੀ ਤੇ ਯੋਗੇਸ਼ ਛਾਬੜਾ ਦੀ ਭੈਣ ਬਣੀ ਹੋਈ ਹੈ ਇਸ ਫਿਲਮ ਦੇ ਵਿੱਚ, ਔਰ ਉਹਨਾਂ ਦੇ ਹੀ ਵਿਆਹ ਹੁੰਦਾ ਆ ਔਰ ਉਹੀ ਬਾਅਦ 'ਚ ਜ਼ਹਿਰ ਖਾ ਕੇ ਮਤਲਬ ਮਰ ਜਾਂਦੇ ਆ, ਡੈਥ ਹੋ ਜਾਂਦੀ ਹੈ ਉਹਨਾਂ ਦੀ ਫਿਲਮ ਦੇ ਵਿੱਚ। ਇਸ ਫਿਲਮ 'ਚ ਕਲਾਸਿਕ ਐਕਟਰ ਸ਼ੰਮੀ, ਜਿਹੜੀ ਕਿ ਸਵਰਨ ਚੰਦ ਦੀ, ਸਵਰਨ ਚੰਦ ਕੌਣ? ਜਿਹੜਾ ਵੇਦ ਗੋਸਵਾਮੀ, ਜਿਹੜਾ ਕਿ ਸ਼ਰਾਬ ਦਾ ਕਾਰੋਬਾਰੀ ਹੁੰਦਾ, ਉਹਦੀ ਜਿਹੜੀ ਪਤਨੀ ਆ, ਇਹਦੇ 'ਚ ਸ਼ੰਮੀ ਨੇ ਉਹਦਾ ਕਿਰਦਾਰ ਨਿਭਾਇਆ ਆ। ਸ਼ੰਮੀ ਇੱਕ ਕਲਾਸਿਕ ਐਕਟਰਸ ਆ ਔਰ ਹਿੰਦੀ ਫਿਲਮਾਂ 'ਚ ਬਹੁਤ ਪੁਰਾਣੀਆਂ ਫਿਲਮਾਂ ਦੇ ਵਿੱਚ ਕੰਮ ਕਰਦੀ ਰਹੀ ਆ ਔਰ ਇਸ ਫਿਲਮ ਦੇ ਵਿੱਚ ਸ਼ੰਮੀ ਨੇ ਇਹ ਦਿਖਾ ਤਾ, ਇਹ ਸਾਬਤ ਕਰਤਾ, ਕਿਉਂਕਿ ਪਹਿਲਾਂ ਜਦੋਂ ਫਿਲਮ ਦੇ ਵਿੱਚ ਉਹਨਾਂ ਦੇ ਰੋਲ ਦਿਖਾਇਆ ਜਾਂਦਾ ਉਹ ਨਾਰਮਲ ਰੋਲ, ਜਿਵੇਂ ਇੱਕ ਮਾਂ ਦਾ ਰੋਲ ਇੱਦਾਂ, ਪਰ ਜਦੋਂ ਕਲਾਈਮੈਕਸ ਆਉਂਦਾ ਆ, ਕਲਾਈਮੈਕਸ ਦੇ ਵਿੱਚ ਸ਼ੰਮੀ ਨੇ ਜੋ ਆਪਣਾ ਕਿਰਦਾਰ ਐਨ ਨਿੱਖਰ ਕੇ ਸਾਹਮਣੇ ਆਇਆ ਔਰ ਜਿਹੜੇ ਮੈਨੂੰ ਲੱਗਦਾ ਵੀ ਉਹ 30 ਕੁ ਸੈਕਿੰਡ ਦਾ ਕਲਿੱਪ ਹੋਣਾ ਜਿੱਥੇ ਉਹ ਮਤਲਬ ਪਾਗਲ ਹੋ ਜਾਂਦੀ ਹੈ ਜਦੋਂ ਉਹਦੇ ਬੇਟੇ ਦਾ, ਇਕੱਲੇ ਇਕੱਲੇ ਬੇਟੇ ਦੀ ਉਹਦੇ ਹੱਥੋਂ ਡੈਥ ਹੋ ਜਾਂਦੀ ਆ।
ਉਹਦੇ ਖੁਦ ਦੇ ਹੱਥੋਂ ਹੀ ਡੈਥ ਹੋ ਜਾਂਦੀ ਆ। ਔਰ ਵਰਿੰਦਰ ਉਹਨੂੰ ਕਹਿੰਦਾ ਵੀ ਮਾਸੀ, ਤੂੰ ਸਾਡਾ ਘਰ ਉਜਾੜਨਾ ਸੀ, ਪਰ ਤੈਂ ਆਪਣਾ ਘਰੇ ਆਪ ਉਜਾੜਤਾ, ਤੇਰੇ ਲਾਲਚ ਨੇ ਤੈਨੂੰ ਤੇਰੇ ਆਪਣਾ ਘਰ ਤੇਰਾ ਉਜਾੜ ਕੇ ਰੱਖਤਾ ਔਰ ਇਹ ਸਵਰਗ ਨਰਕ ਸਭ ਕੁਝ ਇੱਥੇ ਹੀ ਆ, ਇੱਥੇ ਹੀ ਛੱਡ ਕੇ ਜਾਣਾ ਪੈਂਦਾ। ਜਦੋਂ ਵਰਿੰਦਰ ਉਹਨੂੰ ਸ਼ੰਮੀ ਨੂੰ ਇਹ ਗੱਲ ਕਹਿੰਦਾ ਆ, ਤਾਂ ਸ਼ੰਮੀ ਦਾ ਜੋ ਰਿਐਕਸ਼ਨ ਸੀਗਾ ਉਸ ਤੋਂ ਬਾਅਦ ਫਿਲਮ ਦੇ ਵਿੱਚ, ਉਹ ਫਿਲਮ ਦਾ ਕਲਾਈਮੈਕਸ ਵੀ ਸੀਗਾ ਔਰ ਜਾਂਦੇ ਹੋਏ ਦਰਸ਼ਕਾਂ ਨੂੰ ਇੱਕ ਸੁਨੇਹਾ ਵੀ ਦੇ ਕੇ ਗਿਆ ਆ ਕਿ ਵੀ ਸ਼ਰਾਬ ਕਿੱਡੇ ਕਿੱਡੇ ਘਰਾਂ ਨੂੰ ਪੱਟ ਕੇ ਸੁੱਟ ਦਿੰਦੀ ਹੈ, ਕਿੱਡੇ ਵੱਡੇ ਵੱਡੇ ਘਰਾਂ ਨੂੰ। ਲਾਲਚ ਔਰ ਸ਼ਰਾਬ ਜਦੋਂ ਕਿਸੇ ਬੰਦੇ ਤੇ ਹਾਵੀ ਹੋ ਜਾਂਦੇ ਨੇ, ਤਾਂ ਉਹ ਉਸ ਬੰਦੇ ਨੂੰ ਕਿਸੇ ਹੋਰ ਦੁਸ਼ਮਣ ਦੀ ਲੋੜ ਹੀ ਨਹੀਂ ਪੈਂਦੀ ਹੈਗੀ। ਮਤਲਬ ਉਹ ਫਿਲਮਾਂ ਦੇ ਵਿੱਚ ਸੁਨੇਹਾ ਵੀ ਸੀ ਉਸ ਟਾਈਮ ਵਾਲੀਆਂ ਫਿਲਮਾਂ ਦੇ ਵਿੱਚ, ਇਹ ਨਹੀਂ ਇਕੱਲਾ ਕਮੇਡੀ, ਇਕੱਲਾ ਹਾਸਾ ਮਜ਼ਾਕ, ਇਕੱਲਾ ਗੰਦਗੀ, ਪਰ ਸੁਨੇਹਾ ਵੀ ਇੱਕ ਜ਼ਰੂਰ ਹੁੰਦਾ ਸੀ। ਇਹ ਉਹ ਸੁਨੇਹਾ ਸੀ। ਇਸ ਫਿਲਮ ਦੀ ਹੀਰੋਇਨ ਆ ਪ੍ਰੀਤੀ ਸਪਰੂ। ਪ੍ਰੀਤੀ ਸਪਰੂ ਦਾ ਇਸ ਫਿਲਮ ਦੇ ਵਿੱਚ ਨਾਂ ਪ੍ਰੀਤੋ ਆ। ਪ੍ਰੀਤੀ ਵੀ ਕਹਿੰਦੇ ਨੇ ਤੇ ਪ੍ਰੀਤੋ ਵੀ ਕਹਿੰਦੇ ਨੇ, ਦੋ ਤਿੰਨ ਤਰੀਕੇ ਨਾਲ ਬੁਲਾਉਂਦੇ ਹੁੰਦੇ ਨੇ ਉਹਨੂੰ। ਪਰ ਮੈਂ ਤੁਹਾਨੂੰ ਦੱਸਾਂ ਗੱਲ ਵੀ ਇਹ ਜਿਹੜੀ ਕਿ ਪ੍ਰੀਤੀ ਸਪਰੂ ਆ, ਇਦਾਂ ਸਮਝ ਲੈਂਦੇ ਆ ਵੀ ਇਹ ਇਹਦੀ ਪਹਿਲੀ ਫਿਲਮ ਸੀ। ਹਾਲਾਂਕਿ ਇਹ 1979 ਦੇ ਵਿੱਚ ਇੱਕ ਫਿਲਮ ਤਾਂ ਜ਼ਰੂਰ ਪ੍ਰੀਤੀ ਸਪਰੂ ਨੇ ਕੰਮ ਕੀਤਾ ਸੀ ਫਿਲਮ ਦੇ ਵਿੱਚ, ਪਰ ਉਹ ਫਿਲਮ ਕੋਈ ਨਾ ਤਾਂ ਉਹਦਾ ਕੋਈ ਰਿਕਾਰਡ ਆ, ਨਾ ਕੋਈ ਕਿਸੇ ਉਹਦੀ ਕੋਈ ਕਲਿੱਪ ਪਿਆ, ਨਾ ਹੀ ਕੋਈ ਮੰਨ ਲਾ ਕਿਤੇ ਕਿਸੇ ਮਤਲਬ ਉਹਦਾ ਕੋਈ ਕਾਗਜ਼ ਪੱਤਰ ਵਗੈਰਾ ਜਾਂ ਕੋਈ ਡਿਟੇਲ ਵਗੈਰਾ ਕਿਤੇ ਕੋਈ ਹੈਗੀ ਆ। ਤੇ ਮੈਨੂੰ ਲੱਗਦਾ ਸ਼ਾਇਦ ਪ੍ਰੀਤੀ ਸਪਰੂ ਆਪ ਵੀ ਕੋਈ ਗੱਲ ਨਹੀਂ ਕਰਦੀ। ਉਹ ਇੱਕ ਸਟੇਜ ਪ੍ਰੋਗਰਾਮ ਜੇ ਹੁੰਦੇ ਸੀਗੇ, ਉਹ ਉਸ ਦੌਰਾਨ ਉਹ ਫਿਲਮ ਬਣਾਈ ਗਈ ਸੀ ਔਰ ਉਹ ਸਮੇਂ ਟੂ ਸਮੇਂ ਵਾਲੀਆਂ ਫਿਲਮਾਂ ਸੀਗੀਆਂ, ਉਹ ਕੋਈ ਰਿਕਾਰਡ ਵਗੈਰਾ ਸਾਂਭਣ ਵਾਲੀਆਂ ਨਹੀਂ ਸੀਗੀਆਂ। ਇਸ ਕਰਕੇ ਜੇਕਰ ਆਪਾਂ ਅੱਜ ਗੱਲ ਕਰਦੇ ਹਾਂ ਤਾਂ ਪ੍ਰੀਤੀ ਸਪਰੂ ਦੀ ਇਹ ਪਹਿਲੀ ਫਿਲਮ ਮਤਲਬ ਆਪਾਂ ਕਹਿ ਸਕਦੇ ਹਾਂ ਵੀ ਇਹ ਜਿਹੜੀ ਕਿ ਲੋਕਾਂ ਦਰਸ਼ਕਾਂ ਦੇ ਜਦੋਂ ਨੋਟਿਸ ਕੀਤਾ ਜਦੋਂ ਪ੍ਰੀਤੀ ਸਪਰੂ ਨੂੰ, ਤੇ ਪਹਿਲੀ ਫਿਲਮ ਸੀਗੀ। ਔਰ ਤੁਹਾਨੂੰ ਇੱਕ ਹੋਰ ਵੀ ਗੱਲ ਮੈਂ ਇੱਕ ਫੈਕਟ ਦੱਸ ਦਿੰਦਾ ਕਿ ਪ੍ਰੀਤੀ ਸਪਰੂ ਵੀ ਇਸ ਫਿਲਮ ਦੇ ਵਿੱਚ ਕੋਈ ਬਹੁਤ ਲੰਬੇ ਰੋਲ ਵਾਸਤੇ ਨਹੀਂ ਸੀ ਆਈ, 2-4 ਦਿਨ ਦੀ ਸ਼ੂਟਿੰਗ ਕਰਨ ਵਾਸਤੇ ਆਈ ਸੀ। ਪਰ ਉਸ ਫਿਲਮ 'ਚ ਆਉਣ ਤੋਂ ਬਾਅਦ ਉਹਦੇ ਰੋਲ ਨੂੰ ਲੰਬਾ ਕੀਤਾ ਗਿਆ, ਉਹਨੂੰ ਵੱਡਾ ਕਰਕੇ ਦਿਖਾਇਆ ਗਿਆ ਫਿਲਮ ਦੇ ਵਿੱਚ, ਉਹਨੂੰ ਮੇਨ ਕਰੈਕਟਰ ਦੇ ਵਿੱਚ ਲਿੱਤਾ ਗਿਆ। ਪਰ ਜਦੋਂ ਪ੍ਰੀਤੀ ਸਪਰੂ ਨੂੰ ਸੱਦਿਆ ਗਿਆ ਸੀਗਾ ਤਾਂ ਉਹ ਮੇਨ ਹੀਰੋਇਨ ਦੇ ਤੌਰ ਤੇ ਨਹੀਂ ਸੀ ਸੱਦਿਆ ਗਿਆ। ਤੇ ਪ੍ਰੀਤੀ ਸਪਰੂ ਦੀ ਸ਼ਾਇਦ ਉਹ ਫਿਲਮ ਦਾ ਨਾਂ ਵੀ ਮੈਨੂੰ ਯਾਦ ਆ, ਸ਼ਾਇਦ ਹਬਰੀ ਫਿਲਮ ਸੀ, ਹਾਹਾ ਬੱਬਾ ਰਾਰੇ ਵਾਰੀ ਹਬਰੀ ਫਿਲਮ ਸੀ ਕਿ 1979 ਦੇ ਵਿੱਚ ਆਈ ਸੀ, ਪਰ ਉਹਦਾ ਕੋਈ ਸਬੂਤ ਹੈ ਨਹੀਂਗਾ। ਹੁਣ ਮੈਂ ਤੁਹਾਨੂੰ ਦੱਸਦਾ ਆ, ਪੰਜਾਬੀ ਫਿਲਮ ਸਰਪੰਚ ਦੇ ਵਿੱਚ ਜਿਹੜਾ ਕਿ ਮੇਲ ਮਿੱਤਰ ਦੇ ਨਾਲ ਜਿਹੜੀ ਉਹ ਕੁੜੀ ਸੀ, ਉਹ ਕਿਹੜੀ ਸੀ, ਉਹਦਾ ਨਾਂ ਕੀ ਸੀ ਤੇ ਉਹ ਕਿੱਥੇ ਦੀ ਰਹਿਣ ਵਾਲੀ ਸੀ, ਉਹਦੀ ਡਿਟੇਲ ਕੀ ਸੀ। ਉਹਦੀ ਡਿਟੇਲ ਇਦਾਂ ਸੀ, ਉਹ ਕੁੜੀ ਅਮਰੀਕਾ ਦੀ ਰਹਿਣ ਵਾਲੀ ਸੀ, ਅਮਰੀਕਨ ਕੁੜੀ ਸੀ ਉਹ, ਜਿਹੜੀ ਕਿ ਇੰਡੀਆ ਲੈ ਕੇ ਆਂਦੀ ਗਈ ਸੀ। ਔਰ ਇੱਕ ਮੈਂ ਤੁਹਾਨੂੰ ਹੋਰ ਖਾਸ ਗੱਲ ਦੱਸ ਦਿੰਦਾ, ਉਹ ਅਮਰੀਕਨ ਬਾਅਦ ਚ ਬਣੀ ਸੀ, ਪਹਿਲਾਂ ਉਹ ਇੰਡੀਆ ਦੀ ਹੀ ਰਹਿਣ ਵਾਲੀ ਸੀ। ਔਰ ਇੰਡੀਅਨ ਕੁੜੀ ਅਸਲ 'ਚ ਕਿਹਾ ਜਾਵੇ ਤਾਂ ਇੰਡੀਅਨ ਕੁੜੀ, ਉਹਨਾਂ ਦੀ ਜਿਹੜੀ ਜਾਣ ਪਛਾਣ ਦੱਸੀ ਗਈ ਉਹ ਅਮਰੀਕਨ ਤੌਰ ਤੇ ਦੱਸੀ ਗਈ ਆ, ਪਰ ਐਂ ਕਹਿ ਸਕਦੇ ਆ ਵੀ ਉਦੋਂ ਉਹ ਇੰਡੀਅਨ ਸੀ ਔਰ ਇੰਡੀਅਨ ਦੇ ਵਿੱਚ ਉਹ ਮਿਸ ਇੰਡੀਆ ਸੀ। ਉਦੋਂ ਨਹੀਂ, ਉਦੋਂ ਮਤਲਬ ਇਦਾਂ ਕਹਿ ਲਓ ਫਿਲਮ ਦੇ ਦੌਰਾਨ ਉਹ ਸਾਬਕਾ ਮਿਸ ਇੰਡੀਆ ਸੀ ਤੇ ਉਹਨੂੰ ਫਿਲਮ ਦੇ ਵਿੱਚ ਇੱਕ ਅਹਿਮ ਕਿਰਦਾਰ ਦਿੱਤਾ ਗਿਆ ਸੀ। ਅਹਿਮ ਕਿਰਦਾਰ ਦਾ ਮਤਲਬ ਤੁਸੀਂ ਇਦਾਂ ਸਮਝ ਲਓ, ਕਿ ਵੀ ਮੇਨ ਕਿਰਦਾਰ ਇਹ ਉਹਦਾ ਸੀਗਾ। ਮੈਨੂੰ ਤਾਂ ਐਂ ਲੱਗਦਾ, ਦੇਖੋ ਫਿਲਮ ਦੇ ਵਿੱਚ ਜਿਹੜੀ ਕਿ ਸਰਪੰਚ ਫਿਲਮ ਆਪਾਂ ਦੇਖਦੇ ਹਾਂ ਜਦੋਂ, ਜੇ ਆਪਾਂ ਐਂਡ 'ਚ ਕੋਈ ਛਵੀ ਆਪਣੇ ਦਿਮਾਗ 'ਚ ਰਹਿ ਜਾਂਦੀ ਆ, ਜਾਂ ਤਾਂ ਮੇਲ ਮਿੱਤਰ ਦੀ ਰਹਿ ਜਾਂਦੀ ਆ ਜਾਂ ਰਹਿ ਜਾਂਦੀ ਆ ਯੋਗੇਸ਼ ਛਾਬੜਾ ਦੀ। ਦੋ ਮੈਂ ਬਾਰ ਪਹਿਲਾਂ ਵੀ ਫਿਲਮ ਆਪਣੀ ਵੀਡੀਓ ਦੀ ਸਟਾਰਟਿੰਗ ਦੇ ਵਿੱਚ ਵੀ ਮੈਂ ਕਿਹਾ ਕਿ ਵੀ ਫਿਲਮ ਦੇ ਵਿੱਚ ਇੱਕ ਤਾਂ ਉਹ ਲੜਕੀ ਮੇਲ ਮਿੱਤਰ ਤੇ ਉਹਦੀ ਲੜਕੀ ਦੀ ਜੋੜੀ। ਹੁਣ ਮੈਂ ਤੁਹਾਨੂੰ ਸੱਚ ਉਹਦਾ ਨਾਂ ਵੀ ਦੱਸ ਦੇਵਾਂ, ਉਹਦਾ ਨਾਂ ਸੀਗਾ ਸਾਰਾਹ ਜੇਨ ਦਿਆਸ। ਸਾਰਾਹ SARAH JANE DIAS, Sarah Jane Dias, ਇਹ ਉਹ ਲੜਕੀ ਦਾ ਨਾਂ ਸੀਗਾ। ਪਰ ਇੱਥੇ ਮੈਂ ਤੁਹਾਨੂੰ ਇਹ ਗੱਲ ਜ਼ਰੂਰ ਦੱਸਣੀ ਚਾਹੁੰਦਾ ਕਿ ਵੀ ਪੰਜਾਬੀ ਫਿਲਮਾਂ ਦੇ ਇਤਿਹਾਸ ਵਿੱਚ ਇਹ ਪਹਿਲੀ ਵਾਰ ਹੋਇਆ ਸੀ ਵੀ ਕਿਸੇ ਅਮਰੀਕਨ ਕੁੜੀ ਨੂੰ ਆਪਣੀ ਕਿਸੇ ਅੰਗਰੇਜ਼ਣ ਨੂੰ ਫਿਲਮ ਦੇ ਵਿੱਚ ਲਿੱਤਾ ਗਿਆ। ਔਰ ਇਹ ਪਹਿਲੀ ਵਾਰ ਕੀ, ਮੈਨੂੰ ਲੱਗਦਾ ਅੱਜ ਤੱਕਰ, ਮੈਂ ਇਹ ਵੀ ਗੱਲ ਕਹੂੰਗਾ, ਉਹ ਫਿਲਮ ਤਾਂ ਹੈਗੀ ਹੈਗੀ ਆ, ਪਰ ਅੱਜ ਤੱਕਰ ਕਿਸੇ ਵੀ, ਚਾਹੇ ਅਮਰੀਕਨ ਕੁੜੀ, ਚਾਹੇ ਕੋਈ ਇੰਡੀਅਨ ਕੁੜੀ, ਚਾਹੇ ਕੋਈ ਹਿੰਦੁਸਤਾਨੀ ਕੁੜੀ, ਕਿਸੇ ਵੀ ਫਿਲਮ ਦੇ ਵਿੱਚ ਇਸ ਹੱਦ ਤੱਕ ਰੰਗੇਜ ਜਿਹੜੇ ਕਿ ਸੀਨ ਦਿਖਾਏ ਗਏ ਸੀ ਉਸ ਫਿਲਮ ਦੇ ਵਿੱਚ ਕਦੇ ਨਹੀਂ ਹੋਏਗੇ। ਔਰ ਦੇਖੋ ਤੁਸੀਂ ਉਹ ਫਿਲਮ 'ਚ ਉਹ ਸ਼ੂਟਿੰਗ ਉਹ ਕਿਸੇ ਪਿੰਡ 'ਚ ਹੋਈ ਹੋਈ ਸੀਗੀ, ਚੰਡੀਗੜ੍ਹ ਦੇ ਲਾਗੇ ਹੀ ਪਿੰਡ ਸੀਗਾ ਉਹ। ਮੈਨੂੰ ਹੁਣ ਉਹ ਪਿੰਡ ਦੀ ਡਿਟੇਲ ਨਹੀਂ ਪਤਾ, ਫਿਰ ਬਾਅਦ 'ਚ ਮੈਨੂੰ ਕਹੋਗੇ ਵੀ ਤੁਸੀਂ ਭਾਈ ਪਿੰਡ ਦਾ ਨਾਂ ਦੱਸ, ਕਿਉਂਕਿ ਪਿੰਡ ਚੰਡੀਗੜ੍ਹ ਦੇ ਆਲੇ ਦੁਆਲੇ ਬਹੁਤ ਸੀਗੇ, ਬਹੁਤ ਉੱਜੜ ਚੁੱਕੇ ਨੇ, ਖਤਮ ਹੋ ਚੁੱਕੇ ਨੇ, ਸੜਕਾਂ ਬਣ ਚੁੱਕੀਆਂ, ਬਿਲਡਿੰਗਾਂ ਬਣ ਚੁੱਕੀਆਂ, ਡਿਵੈਲਪ ਬਹੁਤ ਹੋ ਚੁੱਕਿਆ ਆ। ਪੰਜਾਬੀ ਫਿਲਮਾਂ ਦੇ ਇਤਿਹਾਸ ਵਿੱਚ ਤੁਸੀਂ ਅੱਜ ਸਰਚ ਕਰਕੇ ਦੇਖ ਲਓ, ਲੱਭ ਕੇ ਦੇਖ ਲਓ ਵੀ ਕਿਸੇ ਵੀ ਫਿਲਮ ਦੇ ਵਿੱਚ ਕੋਈ ਸਵਿਮਿੰਗ ਕਸਟਿਊਮ ਪਾ ਕੇ ਕੋਈ ਕੁੜੀ ਤੁਹਾਨੂੰ ਦੇਖੀ ਆ ਜਾਂ ਦੇਖੀ ਆ ਜਾਂ ਦੇਖੀ ਆ ਤਾਂ ਫਿਰ ਉਹਦਾ ਕਮੈਂਟ ਕਰਕੇ ਨਾਂ ਦੱਸ ਦਿਓ। ਪਰ ਮੈਂ ਸਰਚ ਮਾਰੀ ਆ, ਮੈਨੂੰ ਤਾਂ ਕੋਈ ਦਿਖੀ ਨਹੀਂ ਹੈਗੀ। ਇਹ ਮੇਲ ਮਿੱਤਰ ਹੋਣੀ ਉਹੀ ਕਰ ਗਏ ਜਿਹੜਾ ਕੋਈ ਕਰ ਗਏ, ਅੱਜ ਦੇ ਸਮੇਂ 'ਚ ਕੋਈ ਕਰ ਨਹੀਂ ਸਕਦਾ। ਔਰ ਦੇਖੋ ਤੁਸੀਂ ਜਿੰਨੇ ਵੀ ਪਿੰਡਾਂ ਵਾਲੇ ਉਸ ਟਾਈਮ ਸ਼ੂਟਿੰਗ ਦੇਖਣ ਜਾਂਦੇ ਸੀਗੇ, ਤੁਸੀਂ ਇਮੇਜਿਨ ਕਰਕੇ ਦੇਖੋ ਵੀ ਸ਼ੂਟਿੰਗ ਕਰ ਸਕਦੇ ਸੀਗੇ। ਇਹ ਚੀਜ਼ਾਂ ਨੂੰ ਦੇਖ ਕੇ ਕੋਈ ਸ਼ੱਕ ਨਹੀਂ ਰਹਿ ਜਾਂਦਾ ਹੈਗਾ ਕਿ ਜੋ ਉਸ ਲੜਕੀ ਦਾ ਉਸ ਫਿਲਮ ਦੇ ਵਿੱਚ ਕੰਮ, ਮੇਲ ਮਿੱਤਰ ਦੀ ਦੋਵਾਂ ਦੀ ਜੋੜੀ, ਮੇਲ ਮਿੱਤਰ ਦਾ ਨਾਂ ਇਸ ਫਿਲਮ ਦੇ ਵਿੱਚ ਜੈਰੀ ਹੁੰਦਾ, ਕੋਈ ਜੈਲੀ ਕਹਿੰਦਾ, ਕੋਈ ਜੈਰੀ ਕਹਿੰਦਾ, ਪਰ ਇਹ ਜੋੜੀ ਦਾ ਜੋ ਪਾਵਰ ਉਸ ਫਿਲਮ ਦੇ ਵਿੱਚ ਔਰ ਜੋ ਪਬਲਿਸਿਟੀ ਸੀ ਇਸ ਫਿਲਮ ਦੀ, ਬਾਅਦ ਦੇ ਵਿੱਚ ਵੀ ਥੀਏਟਰਾਂ ਦੇ ਵਿੱਚ, ਸੌਰੀ, ਬਾਅਦ ਦੇ ਵਿੱਚ ਵੀ VCRਾਂ ਦੇ ਉੱਤੇ ਜ਼ਿਆਦਾਤਰ ਇਹਨੂੰ ਦੇਖਿਆ ਗਿਆ ਫਿਲਮ ਨੂੰ ਇਸ ਚੀਜ਼ ਕਰਕੇ। ਇੱਕ ਤਾਂ ਗਾਣਾ, ਦੂਸਰਾ ਉਹ ਫਿਲਮ ਦੇ ਵਿੱਚ ਉਹ ਲੜਕੀ ਜਿਹੜੀ ਅਮਰੀਕਨ ਕੁੜੀ ਸੀਗੀ ਉਹਦਾ ਸੀਨਾਂ ਕਰਕੇ। ਤਾਂ ਦੋਸਤੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਜਿਹੜੀਆਂ ਕਿ 80 ਤੋਂ ਪਹਿਲਾਂ ਵਾਲੀਆਂ ਫਿਲਮਾਂ ਨੇ ਉਹਨਾਂ ਦੀ ਜਾਣਕਾਰੀ ਬਹੁਤ ਘੱਟ ਮੁਹੱਈਆ ਆ। ਕਿਤੇ ਵੀ ਜੇ ਤੁਸੀਂ ਕਿਸੇ ਪਲੇਟਫਾਰਮ 'ਤੇ, GPT 'ਤੇ, ਕਿਸੇ ਵੀ ਚੀਜ਼ ਦੇ ਉੱਤੇ ਤੁਸੀਂ ਸਰਚ ਕਰਨਾ ਆ ਤਾਂ ਬਹੁਤ ਘੱਟ ਜਾਣਕਾਰੀ ਆ। ਮੈਨੂੰ ਪਤਾ ਮੈਂ ਇਹ ਜਾਣਕਾਰੀ ਕੋਈ ਕਿਤੋਂ ਕੋਈ ਕਿਤੋਂ ਐਂ ਇਕੱਠੀ ਕਰਕੇ ਇਸ ਫਿਲਮ ਦੀ ਮੈਂ ਤੁਹਾਡੇ ਮੂਹਰੇ ਇੱਕ ਪੂਰੀ ਵੀਡੀਓ ਬਣਾ ਕੇ ਪੇਸ਼ ਕੀਤੀ ਆ। ਜੇ ਤੁਹਾਨੂੰ ਚੰਗੀ ਲੱਗੀ ਆ ਤਾਂ ਲਾਈਕ ਜ਼ਰੂਰ ਕਰਿਓ, ਤੇ ਹੋਰ ਜੇ ਤੁਸੀਂ ਕਿਸੇ ਹੋਰ ਵੀਡੀਓ ਦੀ, ਕਿਸੇ ਹੋਰ ਫਿਲਮ ਦੇ ਬਾਰੇ ਇੱਦਾਂ ਡਿਟੇਲ ਜਾਣਨਾ ਚਾਹੁੰਦੇ ਹੋ ਤਾਂ ਮੈਨੂੰ ਸਰਚ ਕਰਨੀ ਪੈਂਦੀ, ਘੱਟੋ ਘੱਟ 2 ਤੋਂ 3 ਦਿਨ ਲੱਗ ਜਾਂਦੇ ਨੇ ਇਕੱਲੀ ਸਰਚ ਕਰ ਕਰਨ 'ਤੇ। ਕੋਈ ਤੱਥ ਕਿਸੇ ਕੋਲੋਂ ਪੁੱਛਣਾ ਪੈਂਦਾ, ਕੋਈ ਕਿਸੇ ਨੂੰ ਫੋਨ ਲਾਉਣਾ ਪੈਂਦਾ, ਫਿਰ ਉਹਦੇ ਤੱਥ ਦਾ ਰਿਕਮੈਂਡੇਸ਼ਨ ਮੰਗਣੀ ਪੈਂਦੀ ਆ। ਇਹਦੇ 'ਚ ਵੀ ਜੇ ਮੇਰੇ ਕੋਲ ਕੋਈ ਗੜਬੜ ਹੋ ਗਈ ਹੋਵੇ ਕਿਸੇ ਤੱਥ ਬਾਰੇ ਤਾਂ ਮੈਂ ਅਗਲੀ ਵਾਰ ਉਹਨੂੰ ਸਹੀ ਕਰ ਦੂੰਗਾ ਜਾਂ ਆਪਣੀ ਵੀਡੀਓ 'ਚ ਦੱਸ ਦੂੰਗਾ ਵੀ ਆਹ ਚੀਜ਼ ਗਲਤ ਹੋ ਗਈ, ਆਹ ਸਹੀ ਕਰ ਸਕਦਾ ਮੈਂ ਉਹਨੂੰ।
ਤਾਂ ਅੱਜ ਵਾਸਤੇ ਇੰਨਾ ਹੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ, ਹੱਸਦੇ ਵਸਦੇ ਰਹੋ ਪੰਜਾਬੀਓ।